ਹੈਗੇ ਆ ਬਾਬਾ ਜੀਵਨ ਸਿੰਘ ਰੰਗਰੇਟੇ ਦੇ ਕੁਨਬੇ ਦੇ ਵਿੱਚੋਂ, ਅਸੀਂ ਹੈਗੇ ਆ ਕਲਗੀਧਰ ਭਾਈ ਸੰਗਤ ਸਿੰਘ ਦੇ ਕੁਨਬੇ ਦੇ ਵਿੱਚੋਂ। ਸੋਧੇ ਲਾਉਣ ਦਾ ਜਿੰਨਾ ਸਾਨੂੰ ਜਾਚ ਆ ਨਾ, ਓਨਾ ਕਿਸੇ ਨੂੰ ਨਹੀਂ ਹੈਗਾ। ਸਾਡੇ ਪੂਰਵਜਾਂ ਨੇ ਸ਼ੁਰੂ ਤੋਂ ਸੋਧੇ ਹੀ ਲਾਏ ਆ। ਤੇ ਜੇਕਰ ਹੁਣ ਕਿਸੇ ਦੇ ਵਿੱਚ ਮਜਾਲ ਹੈਗੀ ਇਸ ਵੇਲੇ ਇੱਥੇ ਆ ਕੇ ਬਾਬਾ ਸਾਹਿਬ ਦੇ ਸਟੈਚੂ ਨੂੰ ਜਿਹੜਾ ਅਪਮਾਨ ਕਰਨ ਦੀ ਭਾਵਨਾ ਨਾਲ ਕੋਈ ਆ ਕੇ ਦਿਖਾ ਲੇ, ਇੱਥੋਂ ਗੱਭਿਓਂ ਪਾੜ ਦਿਆਂਗੇ ਉਹਨੂੰ। ਸੰਵਿਧਾਨ ਵਿਰੋਧੀ ਉਹ ਨੇ ਜਿਨ੍ਹਾਂ ਨੇ ਆਪਣੀਆਂ ਭੂਆ ਪਟਿਆਲੇ ਭੇਜੀਆਂ ਆ। ਸੰਵਿਧਾਨ ਵਿਰੋਧੀ ਉਹ ਨੇ ਜਿਨ੍ਹਾਂ ਨੇ ਅਕਬਰ ਵਰਗੇ ਰਾਜਿਆਂ ਨੂੰ ਆਪਣੇ ਜੀਜੇ ਜਵਾਈ ਬਣਾਇਆ ਆ। ਉਹ ਨੇ ਸੰਵਿਧਾਨ ਦੇ ਵਿਰੋਧੀ। ਸੀਪੀ ਸਾਹਿਬ ਨੂੰ ਇਹ ਮੰਗ ਪੱਤਰ ਦੇ ਕੇ ਆਏ ਆ ਕਿ ਜੇ ਸ਼ਾਮ ਤੱਕ ਜਿਹੜਾ ਆ ਇਹ ਜਿਹੜੇ ਦੋਸ਼ੀ ਆ ਉਹ ਕਾਬੂ ਨਾ ਕੀਤੇ ਤਾਂ ਕੱਲ੍ਹ ਨੂੰ ਫਿਰ ਜਿਹੜਾ ਆ ਪੰਜਾਬ ਬੰਦ ਲਈ ਤਿਆਰ ਰਹੋ। ਔਰ ਚਾਲੀ ਪਰਸੈਂਟ ਸਮਾਜ ਅਸੀਂ ਹੈਗੇ ਆ ਪੰਜਾਬ ਦੇ ਵਿੱਚ, ਅਸੀਂ ਸਾਰਾ ਪੰਜਾਬ ਬਲੌਕ ਕਰ ਦੇਣਾ ਕੱਲ੍ਹ ਨੂੰ। ਕਿਤੇ ਇਦਾਂ ਨਾ ਹੋਵੇ ਕਿ ਪੰਜਾਬ ਦੇ ਵਿੱਚ SC ਜਿਹੜਾ ਆ ਪੂਰੇ ਦਾ ਪੂਰਾ ਉਹ ਇੱਕ ਪਾਸੇ ਖੜ ਜਾਵੇ ਤੇ ਬਾਕੀ ਧਿਰਾਂ ਜਿਹੜੀਆਂ, ਚਾਹੇ ਉਹ ਸੰਵਿਧਾਨ ਵਿਰੋਧੀ ਕੱਟੜਪੰਥੀ ਨੇ, ਉਹ ਇੱਕ ਪਾਸੇ ਖੜ ਜਾਣ। ਫਿਰ ਆਹਮੋ ਸਾਹਮਣਾ ਹੋਏਗਾ ਮੁਕਾਬਲਾ। ਔਰ ਫਿਰ ਜਿਹੜਾ ਪ੍ਰਸ਼ਾਸਨ, ਜਿਹੜਾ ਪੁਲਿਸ ਆ, ਜਿਹੜੇ ਆ ਪੰਜਾਬ ਦੀ ਸਰਕਾਰ ਲਾਅ ਐਂਡ ਆਰਡਰ ਜਿਹੜੀ ਮੇਨਟੇਨ ਕਰਨ ਚ ਫੇਲ ਆ, ਉਹ ਜ਼ਿੰਮੇਵਾਰ ਹੋਵੇਗੀ। ਬਰਾਬਰ ਭਾਰਤ ਦੀ ਨਾਗਰਿਕਤਾ, ਸਮਾਨਤਾ ਦਾ, ਵੋਟ ਦਾ ਅਧਿਕਾਰ ਬਾਬਾ ਸਾਹਿਬ ਅੰਬੇਡਕਰ ਨੇ ਲੈ ਕੇ ਦਿੱਤਾ ਆ। ਇਹਨਾਂ ਦੇ ਕਿਸੇ ਵੀ ਅਖੌਤੀ ਜਿਹੜਾ ਆ, ਇਹਨਾਂ ਜਿਹੜੇ ਰਿਚੁਅਲਸ ਦੇ ਵਿੱਚ ਚੱਲਦੇ ਆ ਜਾਂ ਕਿਸੇ ਕੱਟੜਪੰਥ ਨੇ ਸਾਨੂੰ ਲੈ ਕੇ ਨਹੀਂ ਦਿੱਤਾ। ਤੁਸੀਂ ਭਾਰਤ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦਾ ਕੰਟੈਂਪਟ ਕਰ ਰਹੇ ਹੋ ਤਾਂ ਕਿਉਂ ਨਹੀਂ ਰਸੂਕਾ ਲੱਗਣਾ ਚਾਹੀਦਾ? ਰਸੂਕਾ ਲੈਣੇ ਤਾਂ ਫਾਹੇ ਲਾਉਣਾ ਚਾਹੀਦਾ ਇਹਨਾਂ ਨੂੰ, ਦੇਸ਼ ਧਰੋਹੀਆਂ ਨੂੰ। ਜੇਕਰ ਤੁਸੀਂ ਪੰਜਾਬ ਨੂੰ ਜਿਹੜਾ ਆ ਇੱਕ ਵਿਸ਼ੇਸ਼ ਸੂਬਾ ਬਣਾਉਣਾ ਚਾਹੁੰਦੇ ਆ, ਜੇਕਰ ਪੰਜਾਬ ਦੇ ਵਿੱਚ ਕੋਈ ਇਕਾਗਰਤਾ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਪੰਜਾਬ ਦੀ ਵਿਧਾਨ ਸਭਾ ਤੇ ਕਬਜ਼ਾ ਕਰੋ। ਵਿਧਾਨ ਸਭਾ ਦੇ ਵਿੱਚ ਤੁਹਾਡਾ ਇੱਕ ਵੀ ਜਿਹੜਾ ਆ ਵਿਧਾਇਕ ਨਹੀਂ ਹੈਗਾ। ਜੇ ਅਸੀਂ ਦੋ ਦੋ ਵਾਰ ਸ- ਕਿਸਾਨ ਮੋਰਚੇ ਤੇ ਜਾ ਕੇ ਕਿਸਾਨਾਂ ਦੇ ਲਈ ਜਿਹੜੀ ਆਹ ਦਾ ਨਾਅਰਾ ਮਾਰਿਆ ਆ, ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਬੁਲੰਦ ਕੀਤਾ ਆ, ਤਾਂ ਅਸੀਂ ਸੰਵਿਧਾਨ ਦੇ ਕਰਕੇ ਕੀਤਾ ਆ। ਜੇ ਉਸ ਸੰਵਿਧਾਨ ਨੂੰ ਹੀ ਤੁਸੀਂ ਜਿਹੜਾ ਤੋੜੂਗੇ, ਪਾੜੂਗੇ, ਤਾਂ ਫਿਰ ਜਿਹੜੀ ਦੁਸ਼ਮਣ ਜਮਾਤ ਜਿਹੜਾ ਤੁਹਾਡਾ ਵੀ ਯੂਜ਼ ਕਰ ਰਹੀ ਆ, ਉਹਨਾਂ ਨੇ ਤਾਂ ਆਪੇ ਭਾਰੂ ਹੋਣਾ ਹੋਣਾ ਆ।